ਬਾਕੀ ਬੈਠੋ, ਬਾਬਾ ਜੀ
ਬਾਕੀ ਬੈਠੇ ਰਹੋ ਯਾਰ।
ਆਓ ਜੀ ਮਹਾਰਾਜ।
ਸੰਗਤ ਸਾਰੀ ਆਪਣੀ ਸੰਗਤ ਬੈਠੀ ਰਹੇ।
ਬਸ।
ਇਹ ਨਾ ਉਹ ਕਹਿੰਦਾ ਆ, ਪੰਚਾਇਤ ਨੂੰ ਦੇ ਦੇਣਾ ਆ, ਪੰਚਾਇਤ ਇੱਥੋਂ ਇੱਟ ਚੱਕ ਕੇ ਦਿਖਾ।
ਉਹ ਨਹੀਂ ਕਹਿੰਦਾ, ਸਾਰੇ ਨਹੀਂ ਹੋਏਗਾ।
ਉਹ ਕਹਿੰਦਾ ਇਹ ਆ।
ਚਲੋ ਜੀ, ਏਦਾਂ ਕਰੋ।
ਏਦਾਂ ਕਿਸੇ ਦੀ ਜ਼ਰੂਰਤ ਹੈ।
ਗੱਲ ਸੁਣੋ, ਤੁਸੀਂ ਫੈਸਲਾ ਕਰ ਦਿੱਤਾ।
ਕੋਈ ਫਾਈਨਲ ਕਰਿਆ
ਨਾ ਜੀ ਨਹੀਂ।
ਸਾਡੇ ਵੱਲੋਂ ਓਕੇ ਆ।
ਗੱਲ ਸੁਣ ਲਓ, ਇਹ ਵੀ ਪੋਤਰੇ, ਉਹ ਵੀ ਪੋਤਰੇ ਹੈਗੇ, ਗੁਰ ਭਾਈ, ਇਹ ਸਾਰੇ ਵਿੱਚੋਂ ਇੱਕੋ ਹੀ ਆ।
ਹੋਰ ਲਿਆਓ ਪਾਣੀ, ਬਾਕੀ ਵਿੱਚ ਲਾਓ ਪਾਣੀ।
ਪੰਚਾਇਤ ਨੇ ਫੈਸਲਾ ਲਿਆ ਹੋਇਆ। ਪੰਚਾਇਤ ਮਤਾ ਪਾਏਗੀ ਕਿ ਅਸੀਂ ਆਪਣੇ ਵਾਪਸ।
ਦੇਖੋ, ਪੰਚਾਇਤ ਦਾ ਮਸਲਾ ਕੋਈ ਨਹੀਂ, ਮੰਦਿਰ ਨਾਲ ਵਾਲਮੀਕੀ ਮਸਲਾ।
ਮਸਲਾ ਨਹੀਂ ਜਾਣ
ਇਹ ਕਹਿੰਦੇ ਸਾਡੀ ਜਾਗੀਰ ਵਾ, ਸਾਡੀ ਜਾਇਦਾਦ ਆ, ਪੰਚਾਇਤ ਦਾ।
ਇਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਆ ਪੰਚਾਇਤ ਦਾ।
ਇਹ ਲੁੱਚ ਲੁੱਚੇ ਤੋਂ ਬਾਜ਼ ਨਹੀਂ ਆ ਸਕਦੇ। ਜਦੋਂ ਵੀ ਗੱਲ ਕਰਨੀ ਨਾ, ਲੁੱਚੀ ਲੁੱਚੀਆਂ ਵਾਲੀ ਕਰਨੀ ਹੁੰਦੀ ਆ। ਆਹ ਕੋਈ ਤੁਹਾਡਾ ਰੌਲਾ ਰੂਲਾ ਨਹੀਂ ਹੈਗਾ, ਨਾ ਕੋਈ ਤੁਹਾਡਾ ਵੰਡ ਬਣਾਈ ਆ, ਇਹ ਲੁੱਚੀ ਲੁੱਚੀਆਂ ਹੀ ਆ। ਆਹ ਸਾਰੀ
ਮਹਾਰਾਜ, 3 ਸਾਲ ਹੋ ਗਏ, 3 ਲੱਖ ਰੁਪਏ, 3 ਲੱਖ ਰੁਪਏ
ਸਾਰਿਆਂ ਨੂੰ ਅਸੀਂ ਵੀ ਚਾਹੁੰਦੇ ਆ ਕਿ ਦੇਖੋ, ਆਪਣਾ ਭਾਈਚਾਰਾ ਹੈਗਾ, ਉਧਰ ਵੀ ਆਪਣੇ ਬੰਦੇ ਆ, ਇੱਧਰ ਵੀ ਆਪਣੇ ਬੰਦੇ ਆ। ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਨਾ ਅਸੀਂ ਟਕਰਾਅ ਚਾਹੁੰਦੇ ਆ ਕਿਸੇ ਦਾ ਕਿਸੇ ਨਾਲ ਹੈਗਾ। ADC ਸਾਹਿਬ ਨਾਲ, SSP ਸਾਹਿਬ ਨਾਲ ਸਾਡੀ ਹੁਣੇ ਗੱਲ ਹੋਈ ਸੀਗੀ। ਅਸੀਂ ਉੱਥੇ ਫੈਸਲਾ ਕੀਤਾ ਹੈਗਾ ਕਿ ਡੀ ਸਾਹਿਬ ਜਾਂ ADC ਸਾਹਿਬ ਦੇ ਸੋਮਵਾਰ ਨੂੰ ਫੈਸਲਾ ਹੋਵੇਗਾ। ਓਨਾ ਚਿਰ ਦੋ ਪਾਠੀ ਰੱਖੇ ਜਾਣਗੇ ਇੱਥੇ, ਇੱਕ ਉਹਨਾਂ ਦਾ ਪਾਠੀ ਹੋਊਗਾ, ਇੱਕ ਤੁਹਾਡਾ ਪਾਠੀ ਹੋਊਗਾ ਪਾਠ ਕਰਨ ਵਾਲੇ। ਚਾਬੀ ਜਿਹੜੀ ਹੈ, ਉਹ ਜਿਹੜੀ ਹੋਊਗੀ, ਪ੍ਰਸ਼ਾਸਨ ਕੋਲ, DSP ਸਾਹਿਬ ਕੋਲ ਹੋਊਗੀ ਮੰਦਿਰ ਦੀ ਹੈਗਾ। ਚਲੋ, ਇੱਕੋ ਗੱਲ ਹੀ ਹੈ, DSP ਜਾਂ SDM ਸਾਹਿਬ ਕੋਲ ਚਾਬੀ ਰਹੂਗੀ। ਤੇ ਚਾਰ ਹੈਗੀ ਹੈ, ਕਿਸੇ ਨੇ ਮਾਹੌਲ ਨਹੀਂ ਖਰਾਬ ਕਰਨਾ, ਤੁਸੀਂ ਆਪਣਾ ਕੰਮ ਕਰੋ। ਸੋਮਵਾਰ ਨੂੰ ਆਪਾਂ ਕਮੇਟੀ ਬਣਾਵਾਂਗੇ, ਦੋਨੇ ਧਿਰਾਂ ਨੂੰ ਪੱਖ ਨੂੰ ਦੇਖ ਕੇ ਹੈਂ। ਅਸੀਂ ਨਹੀਂ ਚਾਹੁੰਦੇ ਇੱਥੇ ਕੋਈ ਮਾਹੌਲ ਖਰਾਬ ਹੋਵੇ। ਮੰਦਿਰ ਸਾਰਿਆਂ ਲਈ ਖੁੱਲ੍ਹੇਗਾ, ਸਾਰੇ ਲੋਕ ਦਰਸ਼ਨ ਕਰਨਗੇ, ਸਾਰੇ ਲੋਕ ਸੇਵਾ ਕਰਨਗੇ, ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚੇਗੀ, ਸਾਰਿਆਂ ਨੂੰ ਧਿਆਨ 'ਚ ਰੱਖਿਆ ਜਾਵੇਗਾ। ਤੁਹਾਨੂੰ ਸਾਰਿਆਂ ਨੂੰ ਪੁੱਛ ਕੇ ਉੱਥੇ ਕਮੇਟੀ ਬਣਾਈ ਜਾਵੇਗੀ। AD ਸਾਹਿਬ ਇਨਵੋਲਵ ਹੋਵੇਗਾ, ਕਿਸੇ ਪੰਚਾਇਤ ਦਾ ਨਹੀਂ ਕੋਈ ਇਨਵੋਲਵ ਹੋਊਗਾ, ਕਿਸੇ ਆਮ ਕਿਸੇ ਸਿਆਸੀ ਬੰਦੇ ਦਾ ਕੋਈ ਇਨਵੋਲਵ ਨਹੀਂ ਹੋਊਗਾ। ਸਾਧ ਸੰਗਤ ਦੀ ਕਮੇਟੀ ਹੋਊਗੀ, ਸਾਧ ਸੰਗਤ ਦੀ ਸੇਵਾ ਕਰੇਗੀ। ਇਸ ਕਰਕੇ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਮੈਂ ਕਿਹਾ ਕਿ ਸਾਰੇ ਉੱਪਰ ਮੱਥਾ ਟੇਕਣ ਆਉਣ, ਤੁਸੀਂ ਕਿਸੇ ਨੇ ਕੋਈ ਕੁਛ ਨਹੀਂ ਗੱਲ ਕਰਨੀ ਹੈਗਾ, ਇੱਕ ਸਾਈਡ ਤੇ ਉਹ ਹੀ ਮੱਥਾ ਟੇਕਣ, ਉਹਨਾਂ ਦਾ ਹੀ ਮੰਦਿਰ ਹੈਗਾ।
ਜੋ ਬੋਲੇ ਸੋ ਨਿਰਭੈ।
ਸੋਮਵਾਰ ਨੂੰ ਗੱਲ ਕੀਤੀ ਜਾਵੇਗੀ ਹੈਗਾ, ਓਨਾ ਚਿਰ ਤੁਹਾਡਾ ਇੱਕ ਪਾਠੀ ਜਿਹੜਾ ਤੁਸੀਂ ਪਾਠੀ ਦੇਵੋਗੇ, ਉਹ ਤੁਹਾਡਾ ਪਾਠੀ ਹੋਊਗਾ, ਇੱਕ ਉਹਨਾਂ ਦਾ ਪਾਠੀ ਹੋਊਗਾ। ਉਹ ਇੱਕ ਪਾਠ ਕਰਨ, ਇੱਕ ਟਾਈਮ ਇੱਕ ਸਵੇਰੇ ਕਰ ਲਿਆ, ਇੱਕ ਸ਼ਾਮ ਨੂੰ ਕਰ ਲਿਆ।
ਸਹਿਜ ਪਾਠ ਜੋ ਚੱਲ ਰਿਹਾ, ਉਹਦੀ ਸੇਵਾ ਜੀ ਬਾਬਾ ਜੀ।
ਸਾਰਾ ਉਹ ਚੱਲਦਾ ਹੀ ਰਹੇਗਾ।
ਉਹ ਚੱਲਦਾ ਰਹੂਗਾ। ਉਹ ਸਹਿਜ ਪਾਠ ਕਰਕੇ ਕਿਸੇ ਨੇ ਕੀ ਕਹਿਣਾ? ਤੁਸੀਂ ਮੱਥਾ ਟੇਕਣ ਜਾਓ, ਜਿਹੜਾ ਮਰਜ਼ੀ ਆਵੇ ਜਾਵੇ, ਕੋਈ ਕੁਛ ਨਹੀਂ ਕਹਿੰਦਾ। ਪਰ ਉਹਨਾਂ ਨੂੰ ਵੀ ਨਹੀਂ ਆਪਾਂ ਰੋਕਣਾ ਹੈ। ਉਹਨਾਂ ਦਾ ਹੀ ਮੰਦਿਰ ਇਹੀ ਹੈ, ਉਹਨਾਂ ਦਾ ਕੋਈ ਮਸਜਿਦ ਨਹੀਂ ਹੈਗੀ, ਉਹ ਮੰਦਿਰ ਉਹ ਵੀ ਇਹਨਾਂ ਦਾ ਹੀ, ਉਹਨਾਂ ਦਾ ਵੀ ਇਹੀ ਹੈ।
ਪੰਚਾਇਤ ਵਾਲੀ ਗੱਲਬਾਤ ਹੋਈ, ਸਾਰੇ ਝਗੜੇ ਮੁੱਕਣੇ।
ਤੇ ਹੁਣ ਸੰਗਤ ਨੂੰ ਬੇਨਤੀ ਹੈ ਕਿ ਉਹਨਾਂ ਨੇ ਮੱਥਾ ਟੇਕਣ ਆਉਣਾ, ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ, ਉਹ ਵੀ ਆਪਣੇ ਭੈਣ ਭਰਾ ਹੈਗੇ ਆ। ਅਸੀਂ ਨਹੀਂ ਚਾਹੁੰਦੇ ਕਿ ਆਪਸ ਵਿੱਚ ਟਕਰਾਅ ਹੋਵੇ, ਆਪਸ ਵਿੱਚ ਕਿਸੇ ਮਹਾਂਪੁਰਸ਼ ਦਾ ਕੋਈ ਨਿਰਾਦਰ ਹੋਵੇ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਪੀਸਫੁਲ ਰਹਿਣਾ ਹੈ, ਬੇਨਤੀ ਹੈ ਸਾਡੀ।
ਮਹਾਰਾਜ ਜੀ, ਜਿਹੜੇ ਪਰਸਨ ਕੁਝ ਅੰਦਰ ਆ ਕਮਰੇ ਦੇ,
ਉਹ ਉਹਨਾਂ ਦੀ, ਉਹ ਆਪੇ ਕੱਢ ਲੈਣੇ ਉਹਨਾਂ ਨੇ, ਉਹ ਪ੍ਰਸ਼ਾਸਨ ਸਾਡੀ ਕੋਈ ਜੋ ਸਿਰਦਰਦੀ, ਉਹ ਪ੍ਰਸ਼ਾਸਨ ਸਿਰਦਰਦੀ ਆ, ਆਪੇ ਉਹਨਾਂ ਨੇ ਕੱਢਣੇ ਹੈਗੇ ਆ।
ਪ੍ਰਸ਼ਾਸਨ ਦਾ ਕੰਮ ਆ ਜੀ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਸੰਤ ਮਹਾਂਪੁਰਸ਼ ਹੁੰਦੇ ਹਨ, ਉਹ ਸਾਧ ਸੰਗਤ ਨੂੰ ਜੋੜਨ ਵਾਸਤੇ ਹੁੰਦੇ ਹਨ। ਇਹ ਪਹਿਲੋਂ ਵੀ ਅਸੀਂ ਉਪਰਾਲਾ ਕੀਤਾ ਸੀ ਤੀਰਥ ਤੇ ਵੀ ਸੱਦ ਕੇ ਕਿ ਸਾਰੇ ਸਮਾਜ ਨੂੰ, ਨਗਰ ਨੂੰ ਇਕੱਠਾ ਕੀਤਾ, ਪਰ ਕੁਝ ਕਾਰਨ ਰਹੇ। ਸਾਡੇ ਪ੍ਰਧਾਨ ਵੀ ਇੱਥੇ ਬੈਠੇ ਆ, ਇਹਨਾਂ ਦੇ ਮਨ ਨੂੰ ਪਤਾ ਨਹੀਂ ਕਿਉਂਕਿ ਜਦੋਂ ਗੁਰੂ ਘਰ ਜਾਈਦਾ ਨਾ, ਪ੍ਰਧਾਨੀਆਂ ਛੱਡ ਕੇ ਜਾਈਦਾ। ਉੱਥੇ ਪ੍ਰਧਾਨ ਬਣ ਕੇ ਨਹੀਂ ਜਾਣਾ, ਸੇਵਾਦਾਰ ਬਣ ਕੇ ਜਾਣਾ।
ਜੋ ਸਾਡੇ ਸੰਤ ਮਹਾਂਪੁਰਸ਼ਾਂ ਨੇ ਫੈਸਲਾ ਲਿਆ ਆ, ਕੌਮ ਦੇ ਹਿੱਤ 'ਚ ਹੈ ਤੇ ਸੁਚੱਜਾ ਆ, ਸਾਰਿਆਂ ਨੂੰ ਇਹਨੂੰ ਮੰਨਣਾ ਚਾਹੀਦਾ। ਜੋ ਵੀ ਫੈਸਲਾ ਹੋਇਆ ਉਹ ਬਹੁਤ ਵਧੀਆ ਆ, ਕਿਉਂਕਿ ਸਾਡਾ ਸਮਾਜ ਇੱਕ ਆ ਤੇ ਇੱਕ ਮੰਦਿਰ ਵੀ ਸਾਡਾ ਇੱਕ ਹੀ ਆ ਤੇ ਬ੍ਰਹਮ ਆ ਭਗਵਾਨ ਵਾਲਮੀਕ ਮਹਾਰਾਜ ਦਾ, ਸਾਰੇ ਉਪਾਸਕ ਨੇ। ਇਸ ਕਰਕੇ ਜੋ ਵੀ ਫੈਸਲਾ ਹੋਇਆ ਬਹੁਤ ਵਧੀਆ ਆ। ਇੱਕ ਸਾਂਝੀ ਕਮੇਟੀ ਬਣ ਜਾਏਗੀ ਤੇ ਸਮਾਜ ਜਿਹੜਾ ਆ ਇਕਜੁੱਟਤਾ ਦੇ ਵਿੱਚ ਦਿਖਾਉਣਾ, ਕਿਸੇ ਨੇ ਵੀ ਹੁੱਲੜਬਾਜ਼ੀ ਇੱਧਰ ਉੱਧਰ ਦੀ ਨਹੀਂ ਕਰਨੀ, ਲਾ ਕੇ ਗੱਲ ਨਹੀਂ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
3-4 ਸਾਲ ਤੋਂ ਜਿਹੜਾ ਨੂਰਪੁਰ ਚੱਠਾ ਦਾ ਜਿਹੜਾ ਮੰਦਿਰ ਵਿਵਾਦ ਸੀਗਾ, ਉਹਦਾ ਅੱਜ ਕੀ ਅਪਡੇਟ ਸੀ?
ਇਹ ਜੀ ਅੱਜ ਇੱਥੇ ਮਹਾਂਪੁਰਸ਼ ਜਿਹੜੇ ਅੰਮ੍ਰਿਤਸਰ ਤੋਂ ਮਹਾਰਾਜ ਗਿਰਧਾਰੀ ਨਾਥ ਜੀ, ਰਹੀਮਪੁਰ ਤੋਂ ਮਹਾਰਾਜ ਪ੍ਰਗਟਨਾਥ ਜੀ ਅਤੇ ਮਹਾਰਾਜ ਮਲਕੀਤ ਨਾਥ ਜੀ, ਜਿਹੜੇ ਇਹ ਸੰਤ ਸਮਾਜ ਸਾਰਾ ਇਕੱਠਾ ਹੋਇਆ ਸੀਗਾ ਔਰ ਇਹਨਾਂ ਨੇ ਬੈਠ ਕੇ ਇੱਕ ਬਹੁਤ ਹੀ ਵਧੀਆ ਇਹਦਾ ਜਿਹੜਾ ਫੈਸਲਾ ਇਹਦਾ ਕਰ ਦਿੱਤਾ ਹੈਗਾ। ਇਹ ਹੁਣ ਸੋਮਵਾਰ 2 ਵਜੇ ਜਿਹੜੇ ਆ ਉਹ ADC ਸਾਹਿਬ ਕੋਲ ਇਕੱਠੇ ਹੋ ਕੇ ਇਹਦਾ ਸਾਰਾ ਸੋਲੂਸ਼ਨ ਕਮੇਟੀ ਬਾਰੇ ਦੁਬਾਰਾ ਸਾਰਾ ਵਿਚਾਰ ਵਟਾਂਦਰਾ ਕਰਕੇ ਆਪਣਾ ਇਹਦਾ ਇੱਕ ਪੀਸਫੁਲ ਜਿਹੜਾ ਸੋਲੂਸ਼ਨ ਉਹ ਕੋਈ ਕੱਢ ਲੈਣਗੇ।
ਤੇ ਸਰ, ਦੋ ਕਮੇਟੀਆਂ ਦਾ ਰੌਲਾ ਸੀਗਾ, ਉਹ ਇੱਕ ਕਮੇਟੀ ਚਾਹੁੰਦੀ ਸੀ ਕਿ ਸਾਡੀ ਕਮੇਟੀ ਚੁਣੀ ਜਾਵੇ ਔਰ ਦੂਸਰੀ ਜਿਹੜੀ ਪਹਿਲੀ ਕਮੇਟੀ ਸੀ ਉਹ ਕਹਿੰਦੀ ਸੀ ਵੀ ਸਾਡੇ ਜਿਹੜੇ ਮੈਂਬਰ ਜ਼ਿਆਦਾ ਲਏ ਜਾਣ। ਉਹਦੇ ਵਿੱਚ ਕੀ ਫੈਸਲਾ?
ਜੀ ਬਿਲਕੁਲ, ਉਸੇ ਚੀਜ਼ ਦਾ ਹੀ ਫੈਸਲਾ ਕਰਨ ਵਾਸਤੇ ਜਿਹੜਾ ਵਾ ਉਹ ਸੋਮਵਾਰ ਦਾ 2 ਵਜੇ ਦਾ ਜਿਹੜਾ ਟਾਈਮ ਰੱਖਿਆ ਗਿਆ ਔਰ ਉੱਥੇ ਹੀ ਜਿਹੜਾ ਇਹ ਸਾਰਾ ਜਿਹੜਾ ਅੱਗੇ ਜਿਹੜਾ ਇਹਦਾ ਡਿਸਾਈਡ ਹੋਏਗਾ। ਜਿਹੜਾ ਹੁਣ ਫਿਲਹਾਲ ਜਿਹੜਾ ਇਹ ਚੱਲ ਰਹੀ ਸੀ ਟੈਨਸ਼ਨ, ਇੱਥੇ ਬਹੁਤ ਜ਼ਿਆਦਾ ਚੱਲ ਰਹੀ ਸੀ, ਉਹ ਸਾਰੀ ਜਿਹੜੀ ਹੈ ਉਹਦਾ ਸਾਰਾ ਸੋਲੂਸ਼ਨ ਹੋ ਚੁੱਕਾ ਹੈ।
ਸਰ, ਇੱਕ ਜਿਹੜੀ ਧਿਰ ਸੀਗੀ, ਉਹਨਾਂ ਦੇ ਕੁਝ ਲੋਕ ਜਿਹੜੇ ਸੀ, ਉਹਨਾਂ ਨੇ ਕਮਰੇ ਦੇ ਵਿੱਚ ਆਪਣੇ ਆਪ ਨੂੰ ਬੰਦ ਵੀ ਕੀਤਾ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ 'ਚ ਇੱਕ ਥੱਲੇ ਬੰਨੇ ਜਿੱਦਾਂ ਤੁਹਾਨੂੰ ਪਤਾ ਲੰਗਰ ਹਾਲ ਹੈ, ਲੰਗਰ ਹਾਲ ਦੇ ਵਿੱਚ ਇੱਕ ਕਮਰਾ ਬਣਿਆ। ਉਹ ਕਮਰੇ ਦੇ ਵਿੱਚ ਜਿਹੜੇ ਕੁਝ ਇੱਕ ਪਾਰਟੀ ਦੇ ਕੁਝ ਬੰਦੇ ਸੀਗੇ, ਉਹ ਆਪਣੇ ਆਪ ਨੂੰ ਆਪਣਾ ਉਹਦੇ ਵਿੱਚ ਬੈਠੇ ਸੀਗੇ ਤੇ ਬਾਕੀ ਜਿਹੜੇ ਦੂਜੀ ਧਿਰ ਦੇ ਆ, ਉਹ ਲੰਗਰ ਹਾਲ ਦੇ ਵਿੱਚ ਸਾਰੇ ਆਪਣਾ ਡੇਰਾ ਲਾਈ ਬੈਠੇ ਸੀ। ਉਹ ਕਾਫੀ ਤਣਾਅਪੂਰਨ ਮਾਹੌਲ ਸੀਗਾ, ਜੋ ਕਿ ਇਹਦਾ ਹੁਣ ਜਿਹੜਾ ਵਾ ਉਹਨਾਂ ਦੀ ਮਹਾਂਪੁਰਖਾਂ ਦੀ ਇੰਟਰਵੈਂਸ਼ਨ ਨਾਲ ਸਾਰਾ ਜਿਹੜਾ ਪੀਸਫੁਲੀ ਜਿਹੜਾ ਹੈ ਰਿਜ਼ੋਲਵ ਹੋ ਗਿਆ, ਮਸਲੇ ਦਾ ਹੱਲ ਨਿਕਲਿਆ ਹੈ। ਹੁਣ ਮੰਡੇ ਨੂੰ 2 ਵਜੇ ਜਿਹੜਾ ਹੈ ਉਹ ਬਾਕੀ ਵੀ ਸਾਰਾ ਅੱਗੇ ਜਿਹੜੀ ਹੈ ਸਾਰੀ ਉਹ ਬਣਾ ਲਈ ਜਾਏਗੀ।
ਸਰ, ਜਿਨ੍ਹਾਂ ਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕੀਤਾ ਸੀ, ਉਹਨਾਂ ਨੂੰ ਬਾਹਰ ਕੱਢ ਲਿਆ ਗਿਆ?
ਜੀ, ਇਹ ਸਾਰੇ ਹੀ ਜਿਹੜੇ ਨਾ ਉਹਦੇ ਮੁਤਾਬਕ ਜਿਹੜਾ ਅੱਜ ਬੈਠ ਕੇ ਜਿਹੜਾ ਇਹਨਾਂ ਦਾ ਫੈਸਲਾ ਹੋਇਆ ਸੀ, ਉਹਦੇ ਮੁਤਾਬਕ ਸਾਰੇ ਹੀ ਜਿਹੜੇ ਹੈ ਇਹ ਆਪਣਾ ਬਾਹਰ ਕਰਨਗੇ। ਉਨੀ ਦੇਰ ਬਾਹਰ ਆਪਣੇ ਬਾਹਰ ਇਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰੇਗਾ। ਉਨੀ ਦੇਰ ਇਹਦੇ ਜਿਹੜੇ ਹੈਗੇ ਆ, ਇਹਦਾ status quo as it is ਬੰਦ ਰਹੇਗਾ ਇਹ। ਔਰ ਸਿਰਫ ਜਿਹੜਾ ਵਾ ਉੱਪਰ ਜਿਹੜਾ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਜਿੱਥੇ, ਉੱਥੇ ਦੋ ਗ੍ਰੰਥੀ ਸਾਹਿਬਾਨ ਜਿਹੜੇ ਉਹ ਵਾਰੀ-ਵਾਰੀ ਆਪਣੀ ਉੱਥੇ ਡਿਊਟੀ ਕਰਨਗੇ।
ਤੇ ਚਾਬੀਆਂ ਕਿਹਦੇ ਕੋਲ ਰਹਿਣਗੀਆਂ?
ਚਾਬੀਆਂ ਉਨੀ ਦੇਰ ਪ੍ਰਸ਼ਾਸਨ ਜਿਹੜਾ ਹੈ, ਪ੍ਰਸ਼ਾਸਨ ਦੇ ਕੋਲ ਰਹਿਣਗੀਆਂ ਉਨੀ ਦੇਰ, ਜਿੰਨੀ ਦੇਰ ਸੋਮਵਾਰ ਤੱਕ 2 ਵਜੇ ਤੱਕ ਜਿਹੜਾ ਫੈਸਲਾ ਪ੍ਰੋਪਰ ਜਿਹੜਾ ਸਾਰਾ ਜਿਹੜਾ ਬਾਕੀ ਜਿਹੜੀ ਹੈ ਉਹ ਸਾਰਾ ਉਹ ਲਿਖ ਲਿਆ ਜਾਏਗਾ ਤੇ ਕੀ ਇਹਨਾਂ ਦਾ ਅੱਗੇ ਜਿਹੜਾ ਕੀ ਕੀ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਣਾ ਹੈ, ਉਹ ਸਾਰਾ 2 ਤਰੀਕ ਨੂੰ 2 ਵਜੇ ਸੋਮਵਾਰ ਜਿਹੜਾ ਹੋਏਗਾ।
ਕਰੀਬ 24 ਹੋ ਗਿਆ।
ਜੀ ਹਾਂ, ਇਹ ਸਾਡੇ ਐਸਐਸਪੀ ਸਾਹਿਬ ਮਾਨਯੋਗ ਵਿਰਕ ਸਰ ਦੀ ਰਹਿਨੁਮਾਈ ਹੇਠ SPD sir Parminder sir and ਨਾਲ ਮੇਰੇ ਕੋਲੀਗ ਜਿਹੜੇ ਆ ਡੀਐਸਪੀ ਸਾਹਿਬ ਸ਼ਾਹਕੋਟ ਓਂਕਾਰ ਬਰਾੜ ਜੀ ਅਤੇ ਨਾਲ ਸਾਡੇ ਇਹਨਾਂ ਦੇ ਸਾਰੇ ਐਸਐਚਓ ਸਾਹਿਬਾਨ, ਮੇਰੇ ਸਾਰੇ ਐਸਐਚਓ ਸਾਹਿਬਾਨ, ਈਵਨ ਐਸਐਚਓ ਕਰਤਾਰਪੁਰ, ਬਿਲਗਾ, ਸਾਰਾ ਜਿਹੜਾ ਸੀ ਪ੍ਰੋਪਰ ਜਿਹੜਾ ਇੱਥੇ ਫੁੱਲ ਪ੍ਰੂਫ ਅਸੀਂ ਜਿਹੜਾ ਸਿਕਿਉਰਿਟੀ ਅਰੇਂਜਮੈਂਟ ਕੀਤਾ ਸੀਗਾ, ਕਿਉਂਕਿ ਬਹੁਤ ਹੀ ਤਣਾਅਪੂਰਨ ਮਾਹੌਲ ਸੀਗਾ ਇਹ, ਕਿਉਂਕਿ ਇਹ ਜਿਹੜਾ ਮਸਲਾ ਇੱਕ ਸੋਸ਼ੋ ਰਿਲੀਜੀਅਸ ਮਸਲਾ ਸੀਗਾ ਔਰ ਬਹੁਤ ਹੀ ਪ੍ਰੋਪਰਲੀ ਜਿਹੜਾ ਇਹਨੂੰ ਜਿਹੜਾ ਸੈਂਸਿਟਿਵ ਇਸ਼ੂ ਹੋਣ ਕਰਕੇ ਤੁਸੀਂ ਜਾਣਦੇ ਹੋ ਇਹਨੂੰ ਬੜੇ ਤਰੀਕੇ ਦੇ ਨਾਲ ਜਿਹੜਾ ਹੈਂਡਲ ਕੀਤਾ ਗਿਆ।